ਬਠਿੰਡਾ ਦੇ ਵਿੱਚ ਉਸ ਵੇਲੇ ਜੰਮ ਕੇ ਗਾਹ ਪੈ ਗਿਆ ਹੈ ਜਦ ਇੱਕ ਘਰ ਦੇ ਵਿੱਚ ਰੇਡ ਕਰਨ ਆਏ ਸ਼ਰਾਬ ਠੇਕੇਦਾਰ ਦੇ ਕਰਿੰਦੇ, ਜਿਨ੍ਹਾਂ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਇੱਥੋਂ ਤੱਕ ਕਿ ਥੱਪੜ ਵੀ ਜੜ ਦਿੱਤੇ ਗਏ ਨੇ। ਦਰਅਸਲ ਸ਼ਰਾਬ ਠੇਕੇਦਾਰ ਦੇ ਕੋਲ ਜਾਣਕਾਰੀ ਸੀ ਕਿ ਘਰ ਦੇ ਵਿੱਚ ਨਜਾਇਜ਼ ਤੌਰ ਤੇ ਸ਼ਰਾਬ ਬਰਾਮਦ ਹੋ ਸਕਦੀ ਹੈ। ਸ਼ਰਾਬ ਠੇਕੇਦਾਰ ਨੇ ਘਰ ਦੇ ਵਿੱਚ ਬਿਨਾਂ ਕਿਸੇ ਦੀ ਇਜਾਜ਼ਤ ਦੇ ਰੇਡ ਕਰ ਦਿੱਤੀ। ਹਾਲਾਂਕਿ ਘਰ ਦੇ ਵਿੱਚ ਕੋਈ ਵੀ ਸ਼ਰਾਬ ਤਾਂ ਨਹੀਂ ਮਿਲੀ। ਇਸੇ ਦਰਮਿਆਨ ਪਰਿਵਾਰਕ ਮੈਂਬਰਾਂ ਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ। ਘਰ ਦੇ ਵਿੱਚ ਸਿਰਫ ਮਹਿਲਾਵਾਂ ਹੀ ਸਨ ਤੇ ਘਰ ਦੇ ਮਾਲਕ ਜਦ ਘਰ ਆਏ ਨੇ ਤਾਂ ਠੇਕੇਦਾਰ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਤੇ ਕਾਫੀ ਜ਼ਿਆਦਾ ਗਾਲੀ ਗਲੋਚ ਹੋਈ ਹੈ, ਜਿਸ ਦਰਮਿਆਨ ਕਿ ਮਹਿਲਾਵਾਂ ਨੇ ਥੱਪੜ ਤੱਕ ਜੜੇ ਨੇ। ਹਾਲਾਂਕਿ ਇਸ ਦਰਮਿਆਨ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਨਜ਼ਰ। ਬਠਿੰਡਾ ਦੇ ਵਿੱਚ ਉਸ ਵੇਲੇ ਜੰਮ ਕੇ ਗਾਹ ਪੈ ਗਿਆ ਹੈ ਜਦ ਇੱਕ ਘਰ ਦੇ ਵਿੱਚ ਰੇਡ ਕਰਨ ਆਏ ਸ਼ਰਾਬ ਠੇਕੇਦਾਰ ਦੇ ਕਰਿੰਦੇ, ਜਿਨ੍ਹਾਂ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਇੱਥੋਂ ਤੱਕ ਕਿ ਥੱਪੜ ਵੀ ਜੜ ਦਿੱਤੇ ਗਏ ਨੇ। ਦਰਅਸਲ ਸ਼ਰਾਬ ਠੇਕੇਦਾਰ ਦੇ ਕੋਲ ਜਾਣਕਾਰੀ ਸੀ ਕਿ ਘਰ ਦੇ ਵਿੱਚ ਨਜਾਇਜ਼ ਤੌਰ ਤੇ ਸ਼ਰਾਬ ਬਰਾਮਦ ਹੋ ਸਕਦੀ ਹੈ। ਸ਼ਰਾਬ ਠੇਕੇਦਾਰ ਨੇ ਘਰ ਦੇ ਵਿੱਚ ਬਿਨਾਂ ਕਿਸੇ ਦੀ ਇਜਾਜ਼ਤ ਦੇ ਰੇਡ ਕਰ ਦਿੱਤੀ। ਹਾਲਾਂਕਿ ਘਰ ਦੇ ਵਿੱਚ ਕੋਈ ਵੀ ਸ਼ਰਾਬ ਤਾਂ ਨਹੀਂ ਮਿਲੀ। ਇਸੇ ਦਰਮਿਆਨ ਪਰਿਵਾਰਕ ਮੈਂਬਰਾਂ ਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ। ਘਰ ਦੇ ਵਿੱਚ ਸਿਰਫ ਮਹਿਲਾਵਾਂ ਹੀ ਸਨ ਤੇ ਘਰ ਦੇ ਮਾਲਕ ਜਦ ਘਰ ਆਏ ਨੇ ਤਾਂ ਠੇਕੇਦਾਰ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਤੇ ਕਾਫੀ ਜ਼ਿਆਦਾ ਗਾਲੀ ਗਲੋਚ ਹੋਈ ਹੈ, ਜਿਸ ਦਰਮਿਆਨ ਕਿ ਮਹਿਲਾਵਾਂ ਨੇ ਥੱਪੜ ਤੱਕ ਜੜੇ ਨੇ। ਹਾਲਾਂਕਿ ਇਸ ਦਰਮਿਆਨ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ। ਬਠਿੰਡਾ ਦੇ ਵਿੱਚ ਉਸ ਵੇਲੇ ਜੰਮ ਕੇ ਗਾਹ ਪੈ ਗਿਆ ਹੈ ਜਦ ਇੱਕ ਘਰ ਦੇ ਵਿੱਚ ਰੇਡ ਕਰਨ ਆਏ ਸ਼ਰਾਬ ਠੇਕੇਦਾਰ ਦੇ ਕਰਿੰਦੇ, ਜਿਨ੍ਹਾਂ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਇੱਥੋਂ ਤੱਕ ਕਿ ਥੱਪੜ ਵੀ ਜੜ ਦਿੱਤੇ ਗਏ ਨੇ। ਦਰਅਸਲ ਸ਼ਰਾਬ ਠੇਕੇਦਾਰ ਦੇ ਕੋਲ ਜਾਣਕਾਰੀ ਸੀ ਕਿ ਘਰ ਦੇ ਵਿੱਚ ਨਜਾਇਜ਼ ਤੌਰ ਤੇ ਸ਼ਰਾਬ ਬਰਾਮਦ ਹੋ ਸਕਦੀ ਹੈ। ਸ਼ਰਾਬ ਠੇਕੇਦਾਰ ਨੇ ਘਰ ਦੇ ਵਿੱਚ ਬਿਨਾਂ ਕਿਸੇ ਦੀ ਇਜਾਜ਼ਤ ਦੇ ਰੇਡ ਕਰ ਦਿੱਤੀ। ਹਾਲਾਂਕਿ ਘਰ ਦੇ ਵਿੱਚ ਕੋਈ ਵੀ ਸ਼ਰਾਬ ਤਾਂ ਨਹੀਂ ਮਿਲੀ। ਇਸੇ ਦਰਮਿਆਨ ਪਰਿਵਾਰਕ ਮੈਂਬਰਾਂ ਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ। ਘਰ ਦੇ ਵਿੱਚ ਸਿਰਫ ਮਹਿਲਾਵਾਂ ਹੀ ਸਨ ਤੇ ਘਰ ਦੇ ਮਾਲਕ ਜਦ ਘਰ ਆਏ ਨੇ ਤਾਂ ਠੇਕੇਦਾਰ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਤੇ ਕਾਫੀ ਜ਼ਿਆਦਾ ਗਾਲੀ ਗਲੋਚ ਹੋਈ ਹੈ, ਜਿਸ ਦਰਮਿਆਨ ਕਿ ਮਹਿਲਾਵਾਂ ਨੇ ਥੱਪੜ ਤੱਕ ਜੜੇ ਨੇ। ਹਾਲਾਂਕਿ ਇਸ ਦਰਮਿਆਨ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ। ਬਠਿੰਡਾ ਦੇ ਵਿੱਚ ਉਸ ਵੇਲੇ ਜੰਮ ਕੇ ਗਾਹ ਪੈ ਗਿਆ ਹੈ ਜਦ ਇੱਕ ਘਰ ਦੇ ਵਿੱਚ ਰੇਡ ਕਰਨ ਆਏ ਸ਼ਰਾਬ ਠੇਕੇਦਾਰ ਦੇ ਕਰਿੰਦੇ, ਜਿਨ੍ਹਾਂ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਇੱਥੋਂ ਤੱਕ ਕਿ ਥੱਪੜ ਵੀ ਜੜ ਦਿੱਤੇ ਗਏ ਨੇ। ਦਰਅਸਲ ਸ਼ਰਾਬ ਠੇਕੇਦਾਰ ਦੇ ਕੋਲ ਜਾਣਕਾਰੀ ਸੀ ਕਿ ਘਰ ਦੇ ਵਿੱਚ ਨਜਾਇਜ਼ ਤੌਰ ਤੇ ਸ਼ਰਾਬ ਬਰਾਮਦ ਹੋ ਸਕਦੀ ਹੈ। ਸ਼ਰਾਬ ਠੇਕੇਦਾਰ ਨੇ ਘਰ ਦੇ ਵਿੱਚ ਬਿਨਾਂ ਕਿਸੇ ਦੀ ਇਜਾਜ਼ਤ ਦੇ ਰੇਡ ਕਰ ਦਿੱਤੀ। ਹਾਲਾਂਕਿ ਘਰ ਦੇ ਵਿੱਚ ਕੋਈ ਵੀ ਸ਼ਰਾਬ ਤਾਂ ਨਹੀਂ ਮਿਲੀ। ਇਸੇ ਦਰਮਿਆਨ ਪਰਿਵਾਰਕ ਮੈਂਬਰਾਂ ਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ। ਘਰ ਦੇ ਵਿੱਚ ਸਿਰਫ ਮਹਿਲਾਵਾਂ ਹੀ ਸਨ ਤੇ ਘਰ ਦੇ ਮਾਲਕ ਜਦ ਘਰ ਆਏ ਨੇ ਤਾਂ ਠੇਕੇਦਾਰ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਤੇ ਕਾਫੀ ਜ਼ਿਆਦਾ ਗਾਲੀ ਗਲੋਚ ਹੋਈ ਹੈ, ਜਿਸ ਦਰਮਿਆਨ ਕਿ ਮਹਿਲਾਵਾਂ ਨੇ ਥੱਪੜ ਤੱਕ ਜੜੇ ਨੇ। ਹਾਲਾਂਕਿ ਇਸ ਦਰਮਿਆਨ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ।
ਬਠਿੰਡਾ ਦੇ ਵਿੱਚ ਉਸ ਵੇਲੇ ਜੰਮ ਕੇ ਗਾਹ ਪੈ ਗਿਆ ਹੈ ਜਦ ਇੱਕ ਘਰ ਦੇ ਵਿੱਚ ਰੇਡ ਕਰਨ ਆਏ ਸ਼ਰਾਬ ਠੇਕੇਦਾਰ ਦੇ ਕਰਿੰਦੇ, ਜਿਨ੍ਹਾਂ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਇੱਥੋਂ ਤੱਕ ਕਿ ਥੱਪੜ ਵੀ ਜੜ ਦਿੱਤੇ ਗਏ ਨੇ। ਦਰਅਸਲ ਸ਼ਰਾਬ ਠੇਕੇਦਾਰ ਦੇ ਕੋਲ ਜਾਣਕਾਰੀ ਸੀ ਕਿ ਘਰ ਦੇ ਵਿੱਚ ਨਜਾਇਜ਼ ਤੌਰ ਤੇ ਸ਼ਰਾਬ ਬਰਾਮਦ ਹੋ ਸਕਦੀ ਹੈ। ਸ਼ਰਾਬ ਠੇਕੇਦਾਰ ਨੇ ਘਰ ਦੇ ਵਿੱਚ ਬਿਨਾਂ ਕਿਸੇ ਦੀ ਇਜਾਜ਼ਤ ਦੇ ਰੇਡ ਕਰ ਦਿੱਤੀ। ਹਾਲਾਂਕਿ ਘਰ ਦੇ ਵਿੱਚ ਕੋਈ ਵੀ ਸ਼ਰਾਬ ਤਾਂ ਨਹੀਂ ਮਿਲੀ। ਇਸੇ ਦਰਮਿਆਨ ਪਰਿਵਾਰਕ ਮੈਂਬਰਾਂ ਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ। ਘਰ ਦੇ ਵਿੱਚ ਸਿਰਫ ਮਹਿਲਾਵਾਂ ਹੀ ਸਨ ਤੇ ਘਰ ਦੇ ਮਾਲਕ ਜਦ ਘਰ ਆਏ ਨੇ ਤਾਂ ਠੇਕੇਦਾਰ ਦੀਆਂ ਗੱਡੀਆਂ ਰੋਕ ਲਈਆਂ ਗਈਆਂ ਤੇ ਕਾਫੀ ਜ਼ਿਆਦਾ ਗਾਲੀ ਗਲੋਚ ਹੋਈ ਹੈ, ਜਿਸ ਦਰਮਿਆਨ ਕਿ ਮਹਿਲਾਵਾਂ ਨੇ ਥੱਪੜ ਤੱਕ ਜੜੇ ਨੇ। ਹਾਲਾਂਕਿ ਇਸ ਦਰਮਿਆਨ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ।